ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਭਵਾਨੀਗੜ੍ਹ ਦੇ ਗੁਰੂ ਤੇਗ ਬਹਾਦਰ ਟਰੱਕ ਯੂਨੀਅਨ ਦੇ ਵਿੱਚ ਅੱਜ ਡੇਰਾਬੱਸੀ ਦੇ ਐਮਐਲਏ ਕੁਲਜੀਤ ਸਿੰਘ ਰੰਧਾਵਾ ਪਹੁੰਚੇ, ਜਿੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ ਅਤੇ ਗੁਰਤੇਜ ਸਿੰਘ ਝਨੇੜੀ, ਗੁਰਪ੍ਰੀਤ ਸਿੰਘ ਬਿੱਲਾ ਅਤੇ ਉਹਨਾਂ ਦੇ ਨਾਲ ਟਰਾਂਸਪੋਰਟ ਵਿੰਗ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਲਵਲੀ ਕਾਕੜਾ ਅਤੇ ਇਸ ਮੌਕੇ ਤਸਵੀਰਾਂ ਦੇ ਵਿੱਚ ਹੋਰ ਵੀ ਆਗੂ ਸਾਹਿਬਾਨ ਖੜੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਆਪਣੀਆਂ ਟਰਾਂਸਪੋਰਟ ਦੇ ਵਿੱਚ ਈ ਗਵਰਨੈਂਸ ਨੂੰ ਲੈ ਕੇ ਜਾਂ ਟਰਾਂਸਪੋਰਟ ਦੀਆਂ ਨੀਤੀਆਂ ਨੂੰ ਲੈ ਕੇ ਉਹਨਾਂ ਨੇ ਇਸ ਸੰਬੰਧੀ ਆਪਣੀ ਮੰਗ ਪੱਤਰ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਟਰੱਕ ਆਪਰੇਟਰਾਂ ਦੇ ਵਿੱਚ ਟਰਾਂਸਪੋਰਟ ਨੀਤੀਆਂ ਨੂੰ ਲੈ ਕੇ, ਚਾਹੇ ਟਰੱਕ ਯੂਨੀਅਨ ਨੂੰ ਬਹਾਲ ਕਰਨ ਦੀਆਂ ਮੰਗਾਂ ਹੋਣ ਜਾਂ ਆਰਟੀਓ ਵੱਲੋਂ ਤੰਗ ਕੀਤੇ ਜਾਣ ਦੇ ਮੁੱਦੇ ਲੈ ਕੇ ਹੋਣ, ਚਾਹੇ ਪਿਛਲੀ ਸਰਕਾਰ ਨੇ ਟਰੱਕ ਯੂਨੀਅਨ ਨੂੰ ਤੋੜਨ ਦੇ ਮੁੱਦੇ ਨੂੰ ਲੈ ਕੇ ਡੇਰਾਬੱਸੀ ਦੇ ਐਮਐਲਏ ਨੇ ਪਿਛਲੇ ਸੀਐਮ ਕੈਪਟਨ ਅਮਰਿੰਦਰ ਸਿੰਘ ਬਾਰੇ ਕੀ ਕਿਹਾ, ਤਸਵੀਰਾਂ ਵਿੱਚ ਦੇਖ ਸਕਦੇ ਹੋ। ਗੁਰਪ੍ਰੀਤ ਸਿੰਘ ਬਹਿਲਾ ਫੱਗੂਵਾਲੀਆ ਤੇ ਇਸ ਮੌਕੇ ਹਰਦੀਪ ਸਿੰਘ ਮਾਹੀ ਉਹਨਾਂ ਦੇ ਨਾਲ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਵੱਲੋਂ ਗੁਰਤੇਜ ਸਿੰਘ ਝਨੇੜੀ ਤੇ ਮੌਜੂਦਾ ਟਰੱਕ ਯੂਨੀਅਨ ਪ੍ਰਧਾਨ ਲੈ ਕੇ ਮੁੱਦਿਆਂ ਲੈ ਕੇ ਅਹਿਮ ਗੱਲਾਂ ਬਾਤਾਂ ਉਹਨਾਂ ਦੇ ਚੱਲਦੀਆਂ ਰਹੀਆਂ ਤੇ ਵਿਚਾਰ ਵਟਾਂਦਰੇ ਹੁੰਦੇ ਰਹੇ। ਇਸ ਮੌਕੇ ਤੇ ਨਾਲ ਦਿੜਬੇ ਤੋਂ ਅਜੇ ਕੁਮਾਰ ਸਿੰਗਲਾ ਵੀ ਪਹੁੰਚੇ ਹੋਏ ਸਨ ਤੇ ਉਹਨਾਂ ਨੇ ਵੀ ਲੈ ਕੇ ਕੁਝ ਮੁੱਦਿਆਂ ਨੂੰ ਲੈ ਕੇ ਅਹਿਮ ਗੱਲਾਂ ਬਾਤਾਂ ਕੀਤੀਆਂ ਗਈਆਂ, ਚਾਹੇ ਆਰਟੀਓ ਦੇ ਦਫ਼ਤਰਾਂ ਨੂੰ ਲੈ ਕੇ ਜੋ ਮੁਸ਼ਕਲਾਂ ਡਰਾਈਵਰਾਂ ਨੂੰ ਆ ਰਹੀਆਂ ਹੋਣ, ਉਹ ਮੁੱਦਿਆਂ ਨੂੰ ਲੈ ਕੇ ਅੱਜ ਕੀ ਕਿਹਾ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਸਰੋਪੇ ਪਾ ਕੇ ਟਰੱਕ ਯੂਨੀਅਨ ਦੇ ਪ੍ਰਧਾਨ ਸਨਮਾਨ ਕਰ ਰਹੇ ਹਨ ਡੇਰਾਬੱਸੀ ਦੇ ਐਮਐਲਏ ਕੁਲਜੀਤ ਸਿੰਘ ਰੰਧਾਵਾ ਦਾ। ਅਤੇ ਇਸ ਮੌਕੇ ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ। ਤਸਵੀਰਾਂ ਵੀ ਦੇਖ ਸਕਦੇ ਹੋ, ਮੰਗ ਪੱਤਰ ਦਿੱਤਾ ਜਾ ਰਿਹਾ ਹੈ ਮੌਜੂਦਾ ਪ੍ਰਧਾਨ ਅਤੇ ਇਸ ਮੌਕੇ ਦੇ ਨਾਲ ਖੜੇ ਨਜ਼ਰ ਆ ਰਹੇ ਹਨ। ਕੀ ਨਾਮ ਹੈ ਜੀ?
ਮੇਰਾ ਨਾਮ ਜੀ ਵਿੱਕੀ ਬਾਜਵਾ, ਟਰੱਕ ਯੂਨੀਅਨ ਪ੍ਰਧਾਨ ਭਵਾਨੀਗੜ੍ਹ।
ਡੇਰਾਬੱਸੀ ਤੋਂ ਐਮਐਲਏ ਸਾਹਿਬ ਆਏ ਸੀ, ਕੁਝ ਟਰੱਕ ਯੂਨੀਅਨ ਦੀਆਂ ਮੰਗਾਂ ਨੂੰ ਲੈ ਕੇ ਤੁਹਾਡੀ ਅੱਜ ਗੱਲਬਾਤ ਹੋਈ ਹੈ, ਕੀ ਕਹੋਗੇ ਇਸ ਬਾਰੇ?
ਸਤਿਕਾਰਯੋਗ ਐਮਐਲਏ ਕੁਲਜੀਤ ਸਿੰਘ ਰੰਧਾਵਾ ਡੇਰਾਬੱਸੀ ਤੋਂ ਇੱਥੇ ਪਹੁੰਚੇ ਜੀ। ਸਾਡੇ ਉਹਨਾਂ ਨੇ ਆ ਕੇ ਮੰਗਾਂ ਪੁੱਛਿਆ ਵੀ ਯੂਨੀਅਨ ਦੀਆਂ ਕੀ ਕੀ ਮੰਗਾਂ ਨੇ। ਅਸੀਂ ਉਹਨਾਂ ਨੂੰ ਆਪਦਾ ਮੰਗ ਪੱਤਰ ਦਿੱਤਾ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੁਲਜੀਤ ਰੰਧਾਵਾ ਸਾਹਿਬ ਅੱਜ ਆਏ ਸੀ, ਕੁਝ ਮੰਗਾਂ ਨੂੰ ਲੈ ਕੇ ਟਰੱਕ ਯੂਨੀਅਨ 'ਚ ਪਹੁੰਚੇ ਸੀ, ਕੀ ਕਹੋਗੇ ਇਸ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੈਂ ਸਾਡੇ ਆਲ ਪੰਜਾਬ ਟਰੱਕ ਏਕਤਾ ਦੇ ਪੰਜਾਬ ਪ੍ਰਧਾਨ ਸਰਦਾਰ ਕੁਲਜੀਤ ਸਿੰਘ ਜੀ ਰੰਧਾਵਾ, ਐਮਐਲਏ ਨੇ ਡੇਰਾਬੱਸੀ ਤੋਂ, ਤੇ ਸਾਡੇ ਆਲ ਪੰਜਾਬ ਟਰੱਕ ਏਕਤਾ ਦੇ ਸੂਬਾ ਦੇ ਪ੍ਰਧਾਨ ਨੇ ਸ਼੍ਰੀ ਅਜੇ ਸਿੰਗਲਾ ਜੀ, ਸ਼ਾਮ ਸਿੰਘ ਵਿੱਕੀ ਜੀ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਸੰਗਰੂਰ ਤੋਂ, ਤੇ ਜਿਹੜੇ ਅੱਜ ਸਾਡੀ ਟਰੱਕ ਯੂਨੀਅਨ ਭਵਾਨੀਗੜ੍ਹ ਵਿਖੇ ਪਹੁੰਚੇ ਨੇ, ਜਿਹੜੀਆਂ ਸਾਡੇ ਸਮੁੱਚੇ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਜਿਹੜੀਆਂ ਮੇਜਰ ਪ੍ਰੋਬਲਮਾਂ ਆ ਰਹੀਆਂ ਨੇ, ਅੱਜ ਉਹਨਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਤੇ ਉਹਨਾਂ ਦਾ ਜਿਹੜਾ ਮੁੱਖ ਮੰਗ ਪੱਤਰ ਸੀ ਅੱਜ ਉਹਨਾਂ ਨੂੰ ਦਿੱਤਾ ਗਿਆ। ਤੇ ਜੇ ਆਪਾਂ ਗੱਲ ਕਰ ਲਈਏ ਮੰਗਾਂ ਦੀ, ਜਿਹਦੇ ਵਿੱਚੋਂ ਅੱਜ ਮੌਜੂਦਾ ਹਾਲਾਤਾਂ ਦੇ ਵਿੱਚ ਸਾਨੂੰ ਇੱਕ ਡਿਵਾਈਸ ਜਿਹੜਾ ਟਰਾਂਸਪੋਰਟ ਵਿਭਾਗ ਪੰਜਾਬ ਵੱਲੋਂ ਲਾਗੂ ਕੀਤਾ ਗਿਆ, ਸਪੀਡ ਗਵਰਨਰ, ਜਿਹੜਾ ਕਿ 2014 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਇੱਕ ਫੇਲ ਹੋਇਆ ਡਿਵਾਈਸ ਸਾਬਤ ਹੋਇਆ ਸੀ, ਜਿਹਨੂੰ ਦੁਬਾਰਾ ਫੇਰ ਟਰਾਂਸਪੋਰਟਾਂ ਦੇ ਉੱਪਰ ਲਾਗੂ ਕਰਕੇ 2500 ਰੁਪਏ ਦਾ ਜਿਹੜਾ ਵਾਧੂ ਭਾਰ ਪਾਇਆ ਜਾ ਰਿਹਾ।
ਤੇ ਤਕਰੀਬਨ ਅਸੀਂ ਉਸ ਨੂੰ ਬੰਦ ਕਰਾਉਣ ਦੇ ਲਈ ਉਹਨਾਂ ਨੂੰ ਮੰਗ ਪੱਤਰ ਦਿੱਤਾ। 3 ਮਹੀਨੇ ਵਾਲਾ ਜਿਹੜਾ ਕੁਆਟਰ ਟੈਕਸ ਸੀ, ਉਹਨੂੰ ਸਾਲ ਕੀਤਾ ਗਿਆ, ਇੱਕ ਸਾਲ ਦੇ ਲਈ ਇਕੱਠਾ ਭਰਨਾ ਲਾਜ਼ਮੀ ਕੀਤਾ ਗਿਆ। 4 ਸਾਲ ਦੇ ਟੈਕਸ ਜਿਹੜੇ ਭਰਨੇ ਲਾਜ਼ਮੀ ਕੀਤੇ ਗਏ ਸੀ, ਉਹਨਾਂ ਨੂੰ ਹਟਾਉਣ ਦੇ ਲਈ ਮੰਗ ਪੱਤਰ ਦਿੱਤਾ ਗਿਆ। ਸੋ ਤਕਰੀਬਨ ਇਸ ਤਰ੍ਹਾਂ ਦੇ ਸਾਡੀਆਂ 8 ਮੰਗਾਂ ਸੀ, ਜਿਹੜੀਆਂ ਮੇਨ ਮੁੱਖ ਮੰਗਾਂ ਸੀਗੀਆਂ, ਜਿਹੜੀਆਂ ਸਾਡੇ ਟਰਾਂਸਪੋਰਟਰਾਂ ਦੇ ਪੁਰਾਣੇ ਜੁਰਮਾਨੇ ਖੜ੍ਹੇ ਨੇ, ਪਾਸਿੰਗਾਂ ਦੇ ਉੱਪਰ, ਟੈਕਸਾਂ ਦੇ ਉੱਪਰ ਪੁਰਾਣੇ ਜੁਰਮਾਨੇ ਖੜ੍ਹੇ ਨੇ, ਉਹਨਾਂ ਦੇ ਲਈ OTS one time settlement scheme ਲਿਆਉਣ ਦੇ ਲਈ ਅਸੀਂ ਇੱਕ ਮੁੱਖ ਮੰਗ ਪੱਤਰ ਜਿਹੜਾ ਅੱਜ ਉਹਨਾਂ ਨੂੰ ਦਿੱਤਾ ਗਿਆ। ਤੇ ਪਰਸੋਂ ਅਸੀਂ STC ਸਾਹਿਬ ਨੂੰ ਜਿਹੜੇ ਸਾਡੇ ਚੰਡੀਗੜ੍ਹ ਦਫ਼ਤਰ ਅਸੀਂ ਜਾ ਕੇ ਪ੍ਰਧਾਨ ਜੀ ਸਮੇਤ ਅਸੀਂ ਉੱਥੇ MLA ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹ ਮੰਗ ਪੱਤਰ ਦਿੱਤਾ ਸੀ, ਜਿਹਤੇ ਬਹੁਤ ਜਲਦ ਇਹ ਜਿਹੜੀ ਮੋਹਰ ਹੈ ਇਹਨਾਂ ਨੂੰ ਹਟਾ ਕੇ ਜਲਦ ਲੱਗਣ ਜਾ ਰਹੀ ਹੈ।
ਮੰਗਾਂ ਦਾ ਆਸ਼ਵਾਸਨ ਦਿੱਤਾ ਗਿਆ ਵੀ ਉਹਨਾਂ ਨੂੰ ਵੱਲੋਂ ਪੂਰੀ ਕੀਤੇ ਜਾਣਗੇ?
ਬਿਲਕੁਲ ਸਰ, ਪਹਿਲਾਂ ਉਹਨਾਂ ਨਾਲ ਬੈਠ ਕੇ 1 ਘੰਟਾ ਉਹਨਾਂ ਮੰਗਾਂ ਦੇ ਉੱਤੇ ਵਿਚਾਰ ਚਰਚਾ ਕੀਤੀ ਗਈ ਕਿ ਜਿਹੜੀਆਂ ਚੀਜ਼ਾਂ ਦੀ ਸਾਡੇ ਟਰਾਂਸਪੋਰਟਰਾਂ ਨੂੰ ਲੋੜ ਹੀ ਨਹੀਂ ਸੀ, ਉਹਨਾਂ ਨੂੰ ਬੇਲੋੜੀਆਂ ਮੰਗਾਂ ਨੂੰ ਸਾਡੇ ਉੱਪਰ ਲਾਗੂ ਕਿਉਂ ਕੀਤਾ ਗਿਆ ਤੇ ਤੁਰੰਤ ਉਹਨਾਂ ਨੂੰ ਹਟਾਇਆ ਜਾਵੇ। ਉਹਨਾਂ ਮੰਗਾਂ ਦੇ ਉੱਤੇ ਕੱਲੀ ਕੱਲੀ ਮੰਗ ਨੂੰ ਅਸੀਂ ਪਹਿਲਾਂ ਉਹਨਾਂ ਨੂੰ ਸਮਝਾਇਆ ਵੀ ਕਿ ਵੀ ਇਹ ਮੰਗਾਂ ਨੇ ਜਿਹੜੀਆਂ ਟਰਾਂਸਪੋਰਟਰਾਂ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਕਰ ਰਹੀਆਂ ਨੇ, ਜਿਹਦੇ ਕਰਕੇ ਸਾਡਾ ਸਮੁੱਚਾ ਪੰਜਾਬ ਦਾ ਟਰਾਂਸਪੋਰਟਰ ਅੱਜ ਮੰਦੀ ਦੇ ਦੌਰ ਵਿੱਚ ਲੰਘਦਾ ਹੋਇਆ ਪੂਰੀ ਤਰ੍ਹਾਂ ਨਾਲ ਸਰਕਾਰ ਤੋਂ ਵੀ ਤੇ ਟਰਾਂਸਪੋਰਟ ਵਿਭਾਗ ਤੋਂ ਵੀ ਨਾਰਾਜ਼ ਪਾਇਆ ਜਾ ਸੀ ਤੇ ਉਹਦਾ ਸੁਨੇਹਾ ਜਿਹੜਾ ਅਸੀਂ MLA ਸਾਹਿਬ ਦੇ ਰਾਹੀਂ ਟਰਾਂਸਪੋਰਟ ਦਫ਼ਤਰ ਨੂੰ ਦਿੱਤਾ ਹੈ।
ਕੀ ਨਾਮ ਹੈ ਜੀ?
ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ, ਆਲ ਪੰਜਾਬ ਟਰੱਕ ਏਕਤਾ।
ਡੇਰਾਬੱਸੀ ਦੇ ਅੱਜ MLA ਸਾਹਿਬ ਦੇਖਿਆ ਵੀ ਟਰੱਕਾਂ ਯੂਨੀਅਨ ਚ ਵੱਖੋ ਵੱਖ ਚ ਪਹੁੰਚ ਰਹੇ ਨੇ, ਕੁਝ ਮੰਗਾਂ ਨੂੰ ਲੈ ਕੇ ਪ੍ਰਧਾਨਾਂ ਨੇ ਗੱਲਬਾਤ ਵੀ ਕੀਤੀ ਹੈ, ਕਿਵੇਂ ਦੇ?
ਦੇਖੋ ਜੀ, ਬਹੁਤ ਖੁਸ਼ੀ ਹੋਈ ਅੱਜ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਡੇਰਾਬੱਸੀ ਤੋਂ MLA ਨੇ ਰੰਧਾਵਾ ਸਾਹਿਬ, ਸਰਦਾਰ ਕੁਲਜੀਤ ਸਿੰਘ ਰੰਧਾਵਾ, ਜੋ ਟਰਾਂਸਪੋਰਟ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ। ਅੱਜ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਜ਼ਿਲ੍ਹੇ ਸੰਗਰੂਰ ਦੀਆਂ ਵੱਖ-ਵੱਖ ਟਰੱਕ ਯੂਨੀਅਨ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਹੈ ਔਰ ਸਾਡੀਆਂ ਜੋ ਮੁਸ਼ਕਲਾਂ ਨੇ, ਸਾਨੂੰ ਮੁਸ਼ਕਲਾਂ ਪੁੱਛ ਕੇ ਉਹਨਾਂ ਦੇ ਹੱਲ ਲਈ ਸਾਨੂੰ ਵਿਸ਼ਵਾਸ ਦਿਵਾਇਆ। ਬੜੀ ਖੁਸ਼ੀ ਹੈ ਸਾਨੂੰ ਇਸ ਗੱਲ ਦੀ।
ਗੱਲ ਕਰੀਏ ਟਰੱਕ ਯੂਨੀਅਨ ਦੀ ਮੰਗਾਂ ਬਹਾਲੀ ਨੂੰ ਲੈ ਕੇ ਹੈ ਜਾਂ ਈ ਗਵਰਨੈਂਸ ਨੂੰ ਲੈ ਕੇ ਹੈ, ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਪੂਰੇ ਕਰੇਗੀ? ਬਹੁਮਤ ਜਿਵੇਂ 3 ਸਾਲ ਦੇ ਤਕਰੀਬਨ ਹੋਣ ਜਾ ਰਹੇ ਨੇ, ਬਹਾਲੀ ਨੂੰ ਲੈ ਕੇ ਵੀ ਬਹੁਤ ਚਿਰ ਤੋਂ ਮੰਗ, ਬਹੁਤ ਵੱਡੀ ਮੰਗ ਹੈ।
ਦੇਖੋ ਜੀ, ਪਿਛਲੀਆਂ ਸਰਕਾਰਾਂ ਦੇ ਮੂਹਰੇ ਅਸੀਂ ਧਰਨੇ ਵੀ ਲਾ ਕੇ ਦੇਖ ਲਏ, ਅਸੀਂ ਨੇ ਮੁੱਖ ਮੰਤਰੀ ਵੀ ਘੇਰ ਕੇ ਦੇਖ ਲਏ, ਬਹੁਤ ਕੁਝ ਹੋਇਆ। ਸਵਾ ਮਹੀਨਾ ਅਸੀਂ ਛੱਤ ਲਾਈਟਾਂ 'ਚ ਧਰਨਾ ਵੀ ਲਾ ਕੇ ਰੱਖਿਆ। ਉਮੀਦ ਤਾਂ ਦੇਖੋ ਸਾਨੂੰ ਜੇ ਹੈਗੀ ਸਰਕਾਰ ਤੋਂ, ਬਿਲਕੁਲ ਹੈਗੀ ਆ, 100% ਉਮੀਦ ਹੈ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਧਰਨੇ ਲਾਉਣ ਦੇ ਬਾਵਜੂਦ ਵੀ ਸਾਨੂੰ ਉਹਨਾਂ ਦਾ ਕੋਈ ਨਾ ਮਿਨਿਸਟਰ ਮਿਲਿਆ, ਨਾ ਕੋਈ ਉਹਨਾਂ ਦਾ MLA ਮਿਲਿਆ, ਨਾ ਕਿਸੇ ਨੇ ਸਾਨੂੰ ਹਾਂ ਦਾ ਨਾਰਾ ਮਾਰਿਆ, ਲਾਰੇ ਹੀ ਮਿਲੇ ਨੇ। ਇਹ ਸਰਕਾਰ ਤੋਂ ਉਮੀਦ ਹੈ ਕਿ ਅੱਜ ਸਾਡੇ ਜੋ ਟਰਾਂਸਪੋਰਟ ਵਿੰਗ ਦੇ ਪ੍ਰਧਾਨ ਲਾਏ ਗਏ ਨੇ, ਉਹ ਸਰਕਾਰ ਦਾ ਇੱਕ ਮੈਸੇਜ ਲੈ ਕੇ, ਸੰਦੇਸ਼ ਲੈ ਕੇ ਸਾਡੇ ਕੋਲ ਪਹੁੰਚੇ ਨੇ। ਦੇਖੋ, ਸਾਨੂੰ 100% ਉਮੀਦ ਹੈ ਕਿ ਸਾਡੀਆਂ ਜੋ ਪਿਛਲੇ ਲੰਬੇ ਸਮੇਂ ਤੋਂ ਲਮਕਦੀਆਂ ਮੰਗਾਂ ਨੇ, ਉਹ ਸਾਡੀਆਂ ਮੰਗਾਂ ਬਿਲਕੁਲ ਉਹਨਾਂ ਨੂੰ ਬੂਰ ਪਊਗਾ।
ਅੱਜ ਪਹੁੰਚੇ ਹੋ, ਕਾਫੀ ਮੁਸ਼ਕਲਾਂ ਦੱਸੀਆਂ ਨੇ।
ਛੋਟੇ ਵੀਰ, ਅੱਜ ਜਿਹੜਾ ਮੇਰਾ ਭਵਾਨੀਗੜ੍ਹ ਆਉਣ ਦਾ ਜਿਹੜਾ ਮਕਸਦ ਹੈ, ਪ੍ਰਧਾਨ ਸਾਹਿਬ ਤੇ ਸਾਰੀ ਇਹਦੀ ਟੀਮ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ, ਅਰਵਿੰਦ ਕੇਜਰੀਵਾਲ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ ਮੇਰੀ ਡਿਊਟੀ ਲਾਈ ਸੀ ਬਤੌਰ ਪੰਜਾਬ ਪ੍ਰਧਾਨ ਟਰਾਂਸਪੋਰਟ ਵਿੰਗ, ਜਿਹਦੇ ਵਿੱਚ ਬੱਸਾਂ, ਟਰੱਕ, ਕੈਂਟਰ, ਟੈਕਸੀ ਸਾਰਾ ਕੁਝ ਆਉਂਦਾ। ਆਹ ਜਿਹੜਾ ਮਿਸ਼ਨ ਇਸ ਮਹੀਨੇ ਅਸੀਂ ਨਿਕਲੇ ਹਾਂ, ਅਸੀਂ ਸਾਰੇ ਪੰਜਾਬ ਦੇ ਵਿੱਚ ਜਾ ਕੇ ਦੌਰਾ ਕਰਨਾ। ਹਰ ਇੱਕ ਟਰੱਕ ਯੂਨੀਅਨ 'ਚ ਮੈਂ ਜਾਊਂਗਾ, ਸਾਰਿਆਂ ਦੀ ਦੁੱਖ ਤਕਲੀਫਾਂ ਜਿਹੜੀਆਂ ਮੈਮੋਰੈਂਡਮ ਹੈ, ਜਿਹੜੀ ਦਿੱਕਤਾਂ, ਜਿਵੇਂ ਕਿ ਆਹ ਹੁਣੇ ਤੁਹਾਨੂੰ ਮੈਂ ਇੱਕ ਲੈਟਰ ਜਿਹੜੀ ਭਵਾਨੀਗੜ੍ਹ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੇ, ਮੇਰੀ ਟੀਮ ਨੇ ਮੈਨੂੰ ਦਿੱਤੀ ਹੈ, ਇਹ ਸਾਰਾ ਹੀ ਇਕੱਠਾ ਕਰਕੇ ਇੱਕ ਜਿੰਨਾ ਹੈਗਾ ਇਹ ਘੋਖ ਕਰਕੇ ਤੇ ਅਸੀਂ ਇੱਕ ਟਰਾਂਸਪੋਰਟ ਪਾਲਿਸੀ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਮੇਰੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਸਾਹਿਬ ਦਾ। ਤੁਹਾਨੂੰ ਯਾਦ ਹੋਏਗਾ, ਛੱਤ ਲਾਈਟਾਂ ਦੇ ਉੱਪਰ 20,000 ਦੇ ਕਰੀਬ ਟਰਾਂਸਪੋਰਟਰਾਂ ਦਾ ਇਕੱਠ ਹੋਇਆ ਸੀ ਜਦੋਂ ਸਾਡੀ ਸਰਕਾਰ ਬਣੀ ਸੀ, ਔਰ ਸੀਐਮ ਸਾਹਿਬ ਨੇ ਵਾਅਦਾ ਕੀਤਾ ਸੀ, ਨਾਲ ਕੇਜਰੀਵਾਲ ਸਾਹਿਬ ਨੇ ਵਾਅਦਾ ਕੀਤਾ ਸੀ ਵੀ ਸਾਡੀ ਸਰਕਾਰ ਆਈ ਤਾਂ ਅਸੀਂ ਉਹ ਟਰਾਂਸਪੋਰਟ ਪਾਲਿਸੀ ਬਣਾਵਾਂਗੇ। ਉਸ ਤੋਂ ਬਾਅਦ ਕਈ ਇਲੈਕਸ਼ਨ ਆ ਗਏ, ਕਈ ਜਗ੍ਹਾ ਅਸੀਂ ਬਿਜ਼ੀ ਰਹੇ, ਹੁਣ ਫੁਰਸਤ ਦੇ ਪਲ ਹੈਗੇ ਹਾਂ। ਤੇ ਮੈਂ ਜ਼ਰੂਰ ਹੁਣ ਆਪਣੇ ਲਈ ਸੋਚਿਆ ਕਿ ਜੇ ਮੈਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਤਾਂ ਇਹ ਸਾਥੀ ਪ੍ਰਧਾਨ ਸਾਹਿਬਾਨ ਦੀ ਜ਼ਿੰਮੇਵਾਰੀ ਵੀ ਬਣਦੀ ਹੈ, ਮੇਰੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ ਦੇ ਲੋਕਾਂ ਲਈ ਆਪਾਂ ਕੁਝ ਕਰ ਪਾਈਏ। ਪਿਛਲੇ ਦਿਨੀ ਅਸੀਂ ਐਸਟੀਸੀ ਸਾਹਿਬ ਨਾਲ ਮੀਟਿੰਗ ਕੀਤੀ ਹੈ, ਜਿਹਦੇ ਕੋਲ ਰਿਜ਼ਲਟ ਅੱਛੇ ਨਿਕਲਣਗੇ। ਇਸ ਤੋਂ ਬਾਅਦ ਅਸੀਂ ਮਿਨਿਸਟਰ ਸਾਹਿਬ ਨਾਲ ਕਰਾਂਗੇ, ਉਸ ਤੋਂ ਬਾਅਦ ਅਸੀਂ ਸੀਐਮ ਸਾਹਿਬ ਨਾਲ, ਅਰਵਿੰਦ ਕੇਜਰੀਵਾਲ ਸਾਹਿਬ ਦੀ ਟੀਮ, ਮਨੀਸ਼ ਸਿਸੋਦੀਆ ਦੀ ਟੀਮ ਬੈਠ ਕੇ ਇੱਕ ਟਰਾਂਸਪੋਰਟ ਪਾਲਿਸੀ ਬਣਾਵਾਂਗੇ ਤਾਂ ਕਿ ਸਾਡੇ ਬੱਚੇ ਕੈਨੇਡਾ, ਅਮਰੀਕਾ ਨਾ ਜਾਣ, ਉਹ ਆਪਣਾ ਰੁਜ਼ਗਾਰ ਭਾਵੇਂ ਟਰੱਕਾਂ ਦਾ, ਭਾਵੇਂ ਬੱਸਾਂ ਦਾ, ਖਾਸ ਕਰ ਅੱਜ ਤਾਂ ਮੈਂ ਟਰੱਕਾਂ ਵਾਲੀ ਗੱਲ ਪਾਸੇ ਨਿਕਲਿਆ, ਉਹਨਾਂ ਬੱਚਿਆਂ ਨੂੰ ਟਰੱਕ ਕੈਨੇਡਾ, ਅਮਰੀਕਾ ਨਾ ਚਲਾਉਣੇ ਪੈਣ, ਉਹ ਇੱਥੇ ਬੈਠ ਕੇ ਟਰੱਕ ਚਲਾਉਣ।
ਇੱਕ ਟੈਕਸ।
ਟਰਾਂਸਪੋਰਟ ਪਾਲਿਸੀ ਦੇ ਵਿੱਚ ਮੇਨ ਮੁੱਦੇ ਕੀ ਨੇ ਜੀ?
ਮੈਂ ਟਰਾਂਸਪੋਰਟ ਪਾਲਿਸੀ ਦੇਖੋ ਆ, ਮੈਂ ਤੁਹਾਨੂੰ ਇੱਕ ਹੀ ਕਾਪੀ ਦੀ ਪ੍ਰੋਵਾਈਡ ਕਰਾ ਦਿੰਦਾ, ਫੋਟੋ ਕਾਪੀ, ਕਿਉਂਕਿ ਆ ਜਿਹੜੀਆਂ 8 ਮੰਗਾਂ ਨੇ, ਜੇ ਆਪਾਂ ਇਹਨੂੰ ਇਕੱਲੇ ਇਕੱਲੇ ਨੂੰ ਪੜ੍ਹਨ ਲੱਗ ਗਏ ਤਾਂ ਤੁਹਾਡਾ ਸਾਰਾ ਹੀ ਟਾਈਮ।
ਨਹੀਂ, ਮੇਨ ਦੱਸ ਦਿਓ।
ਇਹਦੇ ਵਿੱਚ ਜਿਵੇਂ ਕਿ ਇਹਨਾਂ ਨੇ ਮੈਨੂੰ ਦੱਸਿਆ ਕਿ 2500 ਰੁਪਏ ਦਾ ਵਾਧੂ ਭਾਰ ਜਿਹੜਾ ਪੈਂਦਾ, ਉਹ ਗਵਰਨਰ ਸਪੀਡ, ਗ੍ਰੀਨ ਟੈਕਸ ਦੀ ਗੱਲ ਆ ਗਈ, ਇਹ ਜਿਹੜੇ ਜਿਹੜੇ ਆਪਣੇ ਪੁਰਾਣੀਆਂ ਗੱਡੀਆਂ ਦੇ ਵਿੱਚ ਟੈਕਸਾਂ ਦੀ ਗੱਲ ਕੀਤੀ ਗਈ ਹੈ, ਜਿਹਦੇ ਵਿੱਚ ਪਾਸਿੰਗ ਫੀਸ ਦੀ ਗੱਲ ਕੀਤੀ ਗਈ ਹੈ। ਪੰਜਾਬ ਦੇ ਜਿਹੜੇ ਸਮੁੱਚੇ ਵਹੀਕਲ ਨੇ, ਲੰਮੇ ਸਮੇਂ ਤੋਂ ਟੈਕਸ ਲੱਗਣ ਕਰਕੇ ਭਾਰੀ ਜੁਰਮਾਨੇ ਖੜ੍ਹੇ ਸੀ, ਉਹਨਾਂ ਨੂੰ ਲਮਸਮ ਇੱਕ ਟਾਈਮ ਹੀ ਸੈਟਲਮੈਂਟ ਕਰਕੇ ਉਹ ਜੁਰਮਾਨੇ ਭਰਾਏ ਜਾਣ ਤਾਂ ਕਿ ਸਰਕਾਰ ਦਾ ਰੈਵਨਿਊ ਵਧੇਗਾ, ਟਰਾਂਸਪੋਰਟਰ ਜਿਹੜੇ ਨੇ ਮਾਰ ਉਹਨਾਂ ਨੂੰ ਮਾਰ ਨਹੀਂ ਪਊਗੀ। ਉਸ ਤੋਂ ਬਾਅਦ ਸੈਂਟਰਲ ਮੋਟਰ ਵਹੀਕਲ ਰੂਲਸ 1999 ਦੇ ਰੂਲ 90 ਔਰ 6 ਨੂੰ ਪੰਜਾਬ ਵਿੱਚ ਨੋਟੀਫਿਕੇਸ਼ਨ ਰਾਹੀਂ ਲਾਗੂ ਕੀਤਾ ਜਾਵੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਇਹ ਪੰਜਾਬ ਸਰਕਾਰ ਦੇ ਧਿਆਨ 'ਚ ਲਿਆ ਕੇ ਆਉਣ ਵਾਲੇ ਸਮੇਂ 'ਚ ਟਰਾਂਸਪੋਰਟ ਪਾਲਿਸੀ ਬਣਾਏਗੀ। ਸਾਲ 2017 ਤੋਂ ਹਾੜੀ ਤੇ ਸਾਉਣੀ ਦੀ ਢੋਆ ਢੁਆਈ ਲੈ ਕੇ ਟੈਂਡਰਾਂ ਦੀ ਕੈਪ 120 ਅਬਾਬ ਤੇ ਬੰਦ ਕੀਤੀ ਹੋਈ ਹੈ। ਕਿਰਪਾ ਕਰਕੇ ਇਹ ਡਿਮਾਂਡ ਕੀਤੀ ਗਈ ਹੈ ਟਰੱਕ ਯੂਨੀਅਨ ਨੂੰ ਵੀ ਇਹਨਾਂ ਸਾਰਿਆਂ ਨੂੰ ਖੋਲ੍ਹ ਕੇ ਮਹਿੰਗਾਈ ਨੂੰ ਦੇਖਦੇ ਹੋਏ ਢੋਆ ਢੁਆਈ ਟਰੱਕ ਯੂਨੀਅਨ ਨੂੰ ਦਿੱਤੀ ਜਾਵੇ। ਤੇ ਡੀਜ਼ਲ ਦੇ ਰੇਟ ਅਸਮਾਨ ਨੂੰ ਛੂੰਹਦੇ, ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਰੇਟ ਸੀ ਡੀਜ਼ਲ ਦੇ, ਜੋ ਪਹਾੜਿਆਂ ਦੇ ਵਿੱਚ ਅਸੀਂ ਡੀਜ਼ਲ ਪਾਉਂਦੇ ਸੀ ਖਰਚਾ, ਅੱਜ ਸਾਡੇ ਟਰੱਕ ਯੂਨੀਅਨ ਦੇ ਰੇਟ ਉੱਥੇ ਦੇ ਉੱਥੇ ਹੀ ਖੜ੍ਹਿਆ, ਜਿਸ ਕਰਕੇ ਟਰਾਂਸਪੋਰਟਰ ਹੋਰ ਮੰਦੀ ਦੀ ਮਾਰ 'ਚ ਹੈ। ਅੱਜ ਨੋ ਡਾਊਟ ਕਿ ਇੰਡਸਟਰੀ ਦੀ ਪੰਜਾਬ ਨੂੰ ਬਹੁਤ ਲੋੜ ਹੈ। ਜਿੱਥੇ ਇੰਡਸਟਰੀ ਲੋੜ ਹੈ, ਉੱਥੇ ਪੰਜਾਬ ਦੀ ਕਿਸਾਨ ਤੇ ਟਰਾਂਸਪੋਰਟਰ ਜਿਹੜੇ ਨੇ ਬੈਕਬੋਨ ਨੇ। ਜੇ ਪੰਜਾਬ ਦਾ ਟਰਾਂਸਪੋਰਟਰ ਜਿੰਦਾ ਰਹੇਗਾ ਤਾਂ ਹੀ ਸਰਕਾਰਾਂ ਜਿੰਦਾ ਰਹਿਣਗੀਆਂ। ਔਰ ਮੇਰੀ ਤਾਂ ਇੱਕ ਮੈਂ ਖੁਦ ਆਪਣੀ ਟਰੱਕ ਯੂਨੀਅਨ ਦਾ 14 ਸਾਲ ਪ੍ਰਧਾਨ ਰਿਹਾ, ਜਿਵੇਂ ਪ੍ਰਧਾਨ ਸਾਹਿਬ ਨੇ ਇੱਥੇ 26 ਸਾਲ ਮੇਰੇ ਫਾਦਰ ਸਾਹਿਬ ਰਹੇ। ਮੈਂ ਦੁੱਖ ਦਰਦ ਜਾਣਦਾ ਇਹਨਾਂ ਦਾ ਔਰ ਮੈਂ ਜੇ ਸਰਕਾਰ ਨੇ ਮੇਰੀ ਡਿਊਟੀ ਲਾਈ ਹੈ ਤਾਂ ਮੈਂ ਪੂਰੀ ਤਤਪਰ ਔਰ ਪੂਰੀ ਮਿਹਨਤ ਕਰਕੇ ਪੰਜਾਬ ਦੇ ਅੰਦਰ ਸਾਰਾ ਡਾਟਾ ਇਕੱਠਾ ਕਰਕੇ ਔਰ ਟਰਾਂਸਪੋਰਟ ਪਾਲਿਸੀ ਬਣਾਉ।
ਟਰੱਕ ਯੂਨੀਅਨ ਬਹਾਲ ਕਦੋਂ ਹੋਊਗੀ? 3 ਸਾਲ ਤਕਰੀਬਨ ਸਰਕਾਰ ਦੇ ਲੰਘਣ ਜਾ ਰਹੇ ਨੇ ਜੀ, ਗੱਲ ਠੀਕ ਆ, ਆਏ ਸਾਲ ਮੰਗ ਜ਼ਰੂਰ ਕਰੀ ਜਾਂਦੇ ਆ।
ਦੇਖੋ, ਮੁੱਦਾ ਟਰੱਕ ਯੂਨੀਅਨ ਬਹਾਲੀ ਦਾ ਨਹੀਂ, ਮੁੱਦਾ ਭਾਵੇਂ ਟਰੱਕ ਯੂਨੀਅਨ ਹੈ, ਭਾਵੇਂ ਕੋਆਪਰੇਟਿਵ ਸੁਸਾਇਟੀ ਹੈ, ਕੁਝ ਵੀ ਹੈ। ਅਸੀਂ ਚਾਹੁੰਦੇ ਕਿ ਪੰਜਾਬ ਦੇ ਟਰਾਂਸਪੋਰਟਰਾਂ ਨੂੰ ਇੱਜ਼ਤ ਬਹਾਲ ਹੋਏ, ਉਹਨਾਂ ਨੂੰ ਦਰ ਦਰ ਧੱਕੇ ਨਾ ਖਾਣੇ ਪੈਣ। ਸਰਕਾਰ ਉਹਨਾਂ ਨੂੰ ਬਹਾਲ ਕਰਦੀ ਹੈ, ਸਰਕਾਰ ਕੋਈ ਪਾਲਿਸੀ ਬਣਾਉਂਦੀ ਹੈ, ਸਭ welcome ਕਰਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਨੁਮਾਇੰਦਾ ਇੱਕ ਐਮਐਲਏ ਹੋਣ ਦੇ ਨਾਤੇ ਵੀ, ਟਰੱਕ ਯੂਨੀਅਨ ਦਾ ਪ੍ਰਧਾਨ ਵੀ, ਇੱਕ ਸਾਬਕਾ ਪ੍ਰਧਾਨ ਵੀ ਰਿਹਾ, ਹੁਣ ਸਟੇਟ ਦਾ ਪ੍ਰਧਾਨ, ਜਿਵੇਂ ਪ੍ਰਧਾਨ ਸਾਹਿਬ ਬਾਜਵਾ ਸਾਹਿਬ ਨੇ, ਸਾਰੀਆਂ ਦੀ ਟੀਮ ਬੈਠੀ ਆ। ਇਹ ਸਾਰਾ ਹੀ ਜਿਹੜਾ ਖਰੜਾ ਇਕੱਠਾ ਕਰਕੇ ਪੰਜਾਬ ਸਰਕਾਰ ਕੋਲ ਲੈ ਕੇ ਜਾਊਂਗਾ ਔਰ ਬੜੇ ਬੜੇ ਵੱਡੇ ਵੱਡੇ ਪੜ੍ਹੇ ਲਿਖੇ ਤੇ ਇੰਟੈਲੀਜੈਂਟ ਜਿਹੜੇ ਟਰਾਂਸਪੋਰਟ ਮਹਿਕਮੇ ਦੇ ਲੋਕ ਉੱਥੇ ਬੈਠੇ ਆ। ਇਹਦੇ 'ਚ ਵਾਕਈ ਸੱਚਾਈ ਹੈ ਕਿ ਆਪਾਂ ਕਾਫੀ ਹੱਦ ਤੱਕ ਇੱਕ ਸਾਲ ਪਛੜੇ ਹਾਂ ਇਸ ਕੰਮ 'ਚ, ਲੇਕਿਨ ਅਜੇ 1.5 ਪੌਣੇ 2 ਸਾਲ ਸਰਕਾਰ ਦੇ ਬਾਕੀ ਹੈ।
ਰੰਧਾਵਾ ਸਾਹਿਬ,
ਕੋਸ਼ਿਸ਼ ਕਰਾਂਗੇ ਕਿ ਆਪਣੇ ਰਹਿੰਦੇ ਟਾਈਮ ਦੇ ਵਿੱਚ ਹੀ ਟਰਾਂਸਪੋਰਟ ਪਾਲਿਸੀ ਬਣਾ ਕੇ ਆਹ ਜਿਹੜੇ ਅੱਜ ਦੇਖ ਰਹੇ ਤੁਸੀਂ ਚਿਹਰੇ, ਆਹ ਕੋਈ 60 ਸਾਲ ਦੀ, 70 ਸਾਲ ਦੀ ਉਮਰ ਦੇ ਵਿੱਚ ਇਹ ਬਜ਼ੁਰਗ ਕੀ ਕੰਮ ਕਰੇਗਾ? ਨਾ ਤਾਂ ਇਹ ਨੌਕਰੀ ਕਰ ਸਕਦਾ, ਨਾ ਖੇਤੀ ਕਰ ਸਕਦਾ, ਆਹ ਟਰਾਂਸਪੋਰਟ ਦਾ ਧੰਦਾ ਕਰ ਸਕਦਾ। ਇਸ ਲਈ ਇਹਨਾਂ ਦੀ ਜਿਹੜੀ ਰਹਿੰਦੀ ਉਮਰ ਵਾਸਤੇ ਵੀ ਜਿਵੇਂ ਸਾਰੀ ਅੱਜ ਮੈਂ ਖਾਸ ਕਰ ਇੱਕ ਗੱਲ ਦਾ ਧੰਨਵਾਦੀ ਹਾਂ ਪ੍ਰਧਾਨ ਸਾਹਿਬ ਔਰ ਇਹਨਾਂ ਦੀ ਟੀਮ ਦਾ ਕਿ ਇਕੱਲੀ ਭਵਾਨੀਗੜ੍ਹ ਯੂਨੀਅਨ ਦੇ ਵਿੱਚ ਅੱਜ ਪਹਿਲੀ ਵਾਰ ਦੇਖਿਆ ਕਿ ਨੌਜਵਾਨ ਬੱਚੇ ਜਿਨ੍ਹਾਂ ਦੀ ਉਮਰ 40 ਤੋਂ 45 ਸਾਲ ਅੱਜ ਇੱਥੇ ਆਪਰੇਟਰ ਹੈ। ਨਹੀਂ ਤਾਂ ਪੰਜਾਬ 'ਚ ਸਾਰੇ 'ਚ ਇਹਨੇ ਕਾਂਗਰਸ ਦੇ ਟਾਈਮ ਕੈਪਟਨ ਅਮਰਿੰਦਰ ਸਿੰਘ ਨੇ ਟਰੱਕ ਯੂਨੀਅਨ ਤੋੜ ਕੇ ਪੰਜਾਬ ਦੇ ਟਰਾਂਸਪੋਰਟਰਾਂ ਦਾ ਲੱਕ ਤੋੜਿਆ, ਜਿਸ ਦਾ ਖਮਿਆਜਾ ਸਾਨੂੰ ਭੁਗਤਣਾ ਪਿਆ। ਉਹੀ ਜਿਹੜਾ ਸਾਰਾ ਖਰੜਾ ਸੀ ਅੱਜ ਉਹ ਗਵਰਨਰ ਸਾਹਿਬ ਦੇ ਉੱਤੇ ਪਿਆ। ਔਰ ਮੈਂ ਮੁੱਖ ਮੰਤਰੀ ਸਾਹਿਬ ਨਾਲ ਵੀ ਰਾਏ ਕੀਤੀ ਸੀ, ਅਰਵਿੰਦ ਜੀ ਨਾਲ ਵੀ ਕੀਤੀ ਹੈ, ਮਨੀਸ਼ ਸਿਸੋਦੀਆ ਨਾਲ ਅਸੀਂ ਬੈਠ ਕੇ ਸਾਰੇ ਹੀ ਜਿੰਨੇ ਸਾਡੇ ਪ੍ਰਧਾਨ ਸਾਹਿਬਾਨਾਂ ਦੀ ਰਾਏ ਦੇ ਨਾਲ ਇੱਕ ਅੱਛੀ ਟਰਾਂਸਪੋਰਟ ਪਾਲਿਸੀ ਬਣਾਵਾਂਗੇ।
ਜਿਹੜੇ ਆਰਟੀਓ ਵਗੈਰਾ ਨੇ ਜੀ, ਡੀਜ਼ਲ ਬਹੁਤ ਜ਼ਿਆਦਾ ਭਵਾਨੀਗੜ੍ਹ ਦੇ ਵਿੱਚ ਖੜ੍ਹਦੇ ਨੇ, ਬੜੀ ਪ੍ਰੋਬਲਮ ਆ ਰਹੀ ਹੈ।
ਰੰਧਾਵਾ ਸਾਹਿਬ, ਕੋਈ ਟਾਈਮ?
ਚਲਾਨ ਨੇ ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਮੋਟੇ ਹੁੰਦੇ ਨੇ, ਕਿਉਂਕਿ ਉਨੀ ਆਮਦਨ ਨਹੀਂ, ਓਨਾ ਕਿਰਾਇਆ ਨਹੀਂ ਹੁੰਦਾ ਜੀ, ਉਹ ਭਰਨੇ ਵੀ ਬੜੇ ਔਖੇ ਹੋਏ ਪਏ ਨੇ।
ਦੇਖੋ, ਦੋ ਚੀਜ਼ਾਂ ਨੇ ਜੀ। ਆਰਟੀਓ ਨੇ ਆਪਣਾ ਕੰਮ ਕਰਨਾ, ਟਰੱਕ ਯੂਨੀਅਨ ਪ੍ਰਧਾਨ ਨੇ ਆਪਣਾ ਕੰਮ ਕਰਨਾ, ਸਟੇਟ ਪ੍ਰੈਜ਼ੀਡੈਂਟ ਤੇ ਮੈਂ ਕੰਮ ਕਰਨਾ, ਮੇਰੇ ਮੁੱਖ ਮੰਤਰੀ ਨੇ ਆਪਣਾ ਕੰਮ ਕਰਨਾ। ਅਗਰ ਕਿਸੇ ਇਹਦੇ ਕਿਤੇ ਕੋਈ ਆਰਟੀਓ ਵੱਲੋਂ ਕੋਈ ਗਲਤ ਇਹੋ ਜਿਹਾ ਕੰਮ ਕੀਤਾ ਜਾਂਦਾ, ਨਜਾਇਜ਼ ਆਪਣੇ ਬੰਦਿਆਂ ਨੂੰ, ਪੰਜਾਬ ਦੇ ਟਰਾਂਸਪੋਰਟਰਾਂ ਨੂੰ ਬਿਨਾਂ ਵਜ੍ਹਾ ਜ਼ਿਆਦਾ ਉਹਨਾਂ ਨੂੰ ਤੰਗ ਕਰਕੇ, ਪਰੇਸ਼ਾਨ ਕਰਕੇ ਜੁਰਮਾਨੇ ਕੀਤੇ ਜਾਂਦੇ ਆ। ਔਰ ਮੈਂ ਪ੍ਰਧਾਨ ਸਾਹਿਬ ਨੂੰ ਵੀ ਕਹਿ ਕੇ ਗਿਆ ਸੀ, ਅੱਗੇ ਵੀ ਸਾਡੀ ਪਾਲਿਸੀ ਵੀ ਇਹੀ ਹੈ, ਸਾਡੇ ਧਿਆਨ 'ਚ ਲਿਆਓ। ਕਾਨੂੰਨੀ ਤੌਰ 'ਤੇ ਜਿਹੜਾ ਇਲੀਗਲ ਹੈ ਲੀਗਲ ਹੈ, ਜਿਹੜਾ ਲੀਗਲ ਹੈ ਡਟ ਕੇ ਆਮ ਆਦਮੀ ਪਾਰਟੀ ਦੀ ਸਰਕਾਰ, ਮੈਂ ਤੇ ਮੇਰੇ ਪ੍ਰਧਾਨ ਉਹਦੀ ਪਿੱਠ 'ਤੇ।
ਰੰਧਾਵਾ ਸਾਹਿਬ, ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ, ਯੂਨੀਅਨ ਦਾ ਜਾਂ ਟਰੱਕ ਆਪਰੇਟਰ ਦਾ ਬਹੁਤ ਚੰਗਾ ਕਾਰੋਬਾਰ ਸੀ, ਪਰ ਲਗਾਤਾਰ ਘਟਦਾ ਜਾ ਰਿਹਾ। ਤਾਂ ਤੁਸੀਂ ਵੀ ਮੰਗਾਂ ਸੁਣੀਆਂ ਨੇ ਬਹੁਤ ਟਰੱਕ ਯੂਨੀਅਨ ਦਾ, ਤਾਂ ਪਹਿਲ ਦੇ ਆਧਾਰ ਤੇ ਕਿਹੜੀ ਮੰਗ ਹੈ ਜਿਹਨੂੰ ਲਾਗੂ ਕਰਵਾਉਣ ਦੇ ਲਈ ਤੁਸੀਂ ਪਹਿਲ ਦੇ
ਇਹਦਾ ਬੇੜਾ ਬਹਿ ਜੇ ਕੈਪਟਨ ਅਮਰਿੰਦਰ ਦਾ, ਜਿਹਨੇ ਅਸੀਂ ਫੁੱਟਪਾਥ ਤੇ ਕਰਤੇ। ਤੁਸੀਂ ਸਾਡਾ ਕਸੂਰ ਨਾ ਛੋਟੇ ਵੀ ਦੇਖੋ, ਸਾਡੀ ਸਰਕਾਰ ਨੇ ਆ ਤੁਹਾਡੇ ਇੱਥੇ ਦੇਖੋ, ਤੁਹਾਡੇ ਐਮਐਲਏ ਸਾਹਿਬ ਬੀਬਾ ਭਰਾਜ ਜੀ ਨੇ, ਮੇਰੇ ਹਲਕੇ 'ਚ ਜਿੰਨੇ ਜਿੰਨੇ ਯੂਨਿਟ ਐਮਐਲਏ ਸਾਹਿਬਾਨ ਨੇ, ਉਹ ਆਪਣੇ ਟਰਾਂਸਪੋਰਟਰ ਦੀ ਪਿੱਠ 'ਤੇ ਨੇ। ਜਦੋਂ ਐਮਐਲਏ ਦੀ ਪਿੱਠ 'ਤੇ ਆ, ਸਰਕਾਰ ਉਹਦੀ ਪਿੱਠ 'ਤੇ, ਉਹਨੂੰ ਕੋਈ ਡਰ ਨਹੀਂ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਟਰਾਂਸਪੋਰਟ ਪਾਲਿਸੀ ਬਣਾਉਣੀ ਪਏਗੀ ਤਾਂ ਕਿ ਆਉਣ ਵਾਲੇ ਬੱਚੇ ਸਾਡੇ ਅਮਰੀਕਾ, ਕੈਨੇਡਾ ਨਾ ਜਾਣ, ਇੱਥੇ ਰੁਜ਼ਗਾਰ ਪੈਦਾ ਹੋਣ।
ਤਾਂ ਜੀ, ਜਿਸ ਤਰ੍ਹਾਂ ਫੋਰਨ ਦੇ ਵਿੱਚ ਟਰੱਕ ਦਾ ਕੰਮ ਬਹੁਤ ਚੰਗਾ ਸਮਝਿਆ ਜਾਂਦਾ, ਬਹੁਤ ਕਮਾਈ ਵਾਲਾ ਸਮਝਿਆ ਜਾਂਦਾ, ਤਾਂ ਲੱਗਦਾ ਉਹਨਾਂ ਕਾਨੂੰਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਕੋਈ ਅਜਿਹਾ ਕਾਨੂੰਨ ਜਾਂ
60 ਸਾਲਾਂ ਦੇ ਵਿੱਚ ਛੋਟੇ ਵੀਰ, ਇਹਨਾਂ ਨੇ ਟਰੱਕ 'ਚ ਗੋਲੀਆਂ ਤੋਂ ਇਲਾਵਾ ਕੀਤਾ ਕੀ ਹੈ? ਗੁੰਡਾਗਰਦੀ ਨਾਲ ਪ੍ਰਧਾਨ ਬਣਾਉਣੇ, ਗੋਲੀਆਂ ਨਾਲ ਬੰਦੇ ਮਰਵਾਤੇ। ਮੇਰੀ ਪਹਿਲੀ ਸਰਕਾਰ ਹੈ ਜਿਹਦੇ ਅੰਦਰ ਕਿਸੇ ਵੀ ਟਰੱਕ 'ਚ ਖੂਨ ਖਰਾਬਾ ਨਹੀਂ ਹੋਇਆ, ਸਮੂਥਲੀ ਕੰਮ ਕਰ ਰਹੇ ਆ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਸ਼ਕਤੀਆਂ ਵੱਧ ਮਿਲਣਗੀਆਂ। ਜਿੱਥੇ ਇੰਡਸਟਰੀ ਦੀ ਦਿੱਕਤ ਹੈ, ਇੰਡਸਟਰੀ ਔਰ ਟਰੱਕ ਨੂੰ ਇਕੱਠੇ ਟੇਬਲ ਟਾਕ ਕਰਕੇ ਬਿਠਾ ਕੇ ਇਹਨਾਂ ਦੀ ਪਾਲਿਸੀ ਬਣਾਈ ਜਾਏਗੀ। ਡੀਸੀ ਲੈਵਲ ਤੇ, ਐਸਡੀਐਮ ਲੈਵਲ ਤੇ ਕੋਈ ਨਾ ਕੋਈ ਇਹੋ ਜਿਹੀਆਂ ਜਿਹੜੀਆਂ ਟੀਮਾਂ ਬਣਾਈਆਂ ਜਾਣਗੀਆਂ ਤਾਂ ਕਿ ਰੋਟੀ ਟਰੱਕਾਂ ਨੂੰ ਵੀ ਮਿਲ ਸਕੇ, ਰੋਟੀ ਇੰਡਸਟਰੀ ਨੂੰ ਮਿਲ ਸਕੇ ਔਰ ਰੁਜ਼ਗਾਰ ਵੱਧ ਸਕੇ। ਅੱਜ ਕੀ ਹੁੰਦਾ? ਅੱਜ ਇੱਥੋਂ ਦੂਸਰੇ ਯੂਪੀ, ਬਿਹਾਰ, ਬੰਗਾਲ ਦੇ ਟਰੱਕ ਆ ਕੇ ਚੋਰੀ ਕਰਕੇ ਮਾਲ ਲੈ ਜਾਂਦੇ ਨੇ। ਜਿਹੜਾ ਯੂਪੀ ਤੋਂ ਟਰੱਕ ਆਇਆ, ਉਹਨੇ ਖਾਲੀ ਤਾਂ ਜਾਣਾ ਨਹੀਂ, ਉਹ ਫਿਰ ਕੋਸ਼ਿਸ਼ ਕਰਦਾ ਕਿ ਕਿਤੇ ਨਾ ਕਿਤੇ ਪੰਜਾਬ ਦੇ ਕਿਸੇ ਹਿੱਸੇ ਤੋਂ ਬਜਰੀ ਭਰ ਲਾਂ, ਰੇਤਾ ਭਰ ਲਾਂ, ਇੰਡਸਟਰੀ ਦਾ ਮਾਲ ਚੱਕ ਲਾਂ। ਉਹ ਤਾਂ 5000 'ਚ ਵੀ ਲੈ ਜਾਊਗਾ। ਇੱਥੋਂ ਜਿਹਨੇ ਟਰੱਕ ਨੇ ਜਾਣਾ, ਉਹਨੇ 50,000 ਦਾ ਡੀਜ਼ਲ ਫੂਕਣਾ। ਇਸ ਕਰਕੇ ਉਹਨੂੰ ਚੋਰ ਬਜ਼ਾਰੀ ਦਾ ਵੀ ਰਸਤਾ ਅਸੀਂ ਬੰਦ ਕਰਾਂਗੇ।
ਤਾਂ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਵੀ 50 ਸਾਲ ਤੋਂ ਉੱਪਰ ਦੇ ਜਿਹੜੇ ਟਰੱਕ ਚਲਾ ਰਹੇ ਨੇ, ਤਾਂ ਇਹਨਾਂ ਲਈ ਵੀ ਕੋਈ ਕਾਨੂੰਨ ਬਣਾਇਆ ਜਾਵੇਗਾ ਜਾਂ ਕੋਈ ਚਰਚਾ ਹੋਏਗੀ ਕਿ ਇਹਨਾਂ ਨੂੰ ਵੀ ਕੋਈ ਪੈਨਸ਼ਨ
ਜਿੱਦਣ ਪੰਜਾਬ ਦੇ ਅੰਦਰ ਟਰਾਂਸਪੋਰਟ ਪਾਲਿਸੀ ਬਣ ਗਈ, ਇਹਨਾਂ ਨੂੰ ਕਿਤੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਪਊਗੀ। ਜਿਵੇਂ ਕੈਨੇਡਾ, ਅਮਰੀਕਾ ਦੇ ਵਿੱਚ ਲੋਕਾਂ ਨੂੰ 60-70 ਸਾਲ ਤੋਂ ਬਾਅਦ ਸਰਕਾਰਾਂ ਪੈਨਸ਼ਨਾਂ ਦਿੰਦੀਆਂ ਨੇ, ਇਹਦਾ ਟਰੱਕ ਹੀ ਚੱਲ ਜਾਣ ਉਹੀ ਪੈਨਸ਼ਨ ਹੈ। ਇਹ ਕੋਈ ਪੈਨਸ਼ਨ ਨਹੀਂ ਸਰਕਾਰ ਤੋਂ ਮੰਗਦੇ, ਇਹ ਸਰਕਾਰ ਤੇ ਕੋਈ ਬਰਡਨ ਨਹੀਂ ਪਾਉਂਦੇ। ਇਹ ਕਹਿੰਦੇ ਨੇ ਸਾਡੇ ਬੱਚਿਆਂ ਦਾ ਰੁਜ਼ਗਾਰ ਮਿਲ ਜਾਏ, ਸਾਡੇ ਟਰੱਕ ਜਿਹੜੇ ਆ ਉਹ ਚੱਲਦੇ ਨੇ। ਕਦੀ ਯਾਦ ਕਰੋ ਸਮਾਂ ਛੋਟੇ ਵੀਰ, ਅੱਜ ਤੋਂ 25-30 ਸਾਲ ਪਹਿਲਾਂ ਜਦੋਂ ਡਰਾਈਵਰ ਚੱਕਰ ਲਾ ਕੇ ਬੰਬੇ, ਮਦਰਾਸ ਕਿਤੋਂ ਵੀ ਆਉਂਦਾ ਸੀ, ਉਹਦੀ ਜੁੱਤੀ ਔਰ ਖੁੱਸਾ ਦੇਖਦੇ ਸੀ, ਉਹਦਾ ਚਾਦਰਾ ਦੇਖਦੇ ਸੀ, ਉਹਦੀ ਪੱਗ ਦੇਖਦੇ ਸੀ, ਉਹ ਪਰਨਾ ਜਿਹੜੇ ਅੱਜ ਆਪਣੇ ਪਰਨੇ ਬੰਨੇ ਹੁੰਦੇ ਸੀ, ਉਹਨਾਂ ਡਰਾਈਵਰਾਂ ਦੇ ਸਿਰ ਤੇ ਆ ਪੱਗਾਂ, ਰੂਹ ਖੁਸ਼ ਹੁੰਦੀ ਸੀ ਕਦੀ ਦੇਖ ਕੇ। ਕੋਈ ਮੋਰਨੀ ਲਿਖਾਉਂਦਾ ਸੀ ਟਰੱਕ ਤੇ, ਕੋਈ ਕੁਛ ਲਿਖਾਉਂਦਾ ਸੀ, ਕਦੀ ਉਹਨੇ ਡਾਲੇ ਰੱਸੇ ਤਰਪਾਲਾਂ ਦੇਖੇ ਤੁਸੀਂ? ਅੱਜ ਇਹਦਾ ਬੇੜਾ ਬਹਿ ਜੇ ਕੈਪਟਨ ਅਮਰਿੰਦਰ ਦਾ, ਇਹਨਾਂ ਅਕਾਲੀ ਦਲ ਨੇ ਇਹਨਾਂ ਗੁੰਡਾਗਰਦੀ ਕਰਕੇ ਪੰਜਾਬ ਦੇ ਅੰਦਰ ਟਰਾਂਸਪੋਰਟ ਪਾਲਿਸੀ, 60 ਸਾਲਾਂ ਦੀ ਟਰਾਂਸਪੋਰਟ ਪਾਲਿਸੀ ਨਹੀਂ ਬਣਾਈ ਯਾਰ ਇਹਨਾਂ ਨੇ। ਸਾਨੂੰ ਛੋਟੇ ਵੀਰ ਥੋੜ੍ਹਾ ਸਮਾਂ ਦਿਓ, ਅਸੀਂ ਤਾਂ ਆਈ 3 ਸਾਲ ਹੋ ਗਏ, ਜਿਨ੍ਹਾਂ 60 ਸਾਲਾਂ ਦੀ ਪਾਲਿਸੀ ਨਹੀਂ ਬਣਾਈ, ਤਾਂ ਆਮ ਆਦਮੀ ਪਾਰਟੀ ਕੋਲ ਜਾਦੂ ਦੀ ਛੜੀ ਹੈ ਵੀ ਰਾਤੋਂ ਰਾਤ ਪਾਲਿਸੀ ਬਣਾ ਦੇਗੀ। ਆਹ ਪਾਲਿਸੀ ਬਣਾਉਣ ਲਈ ਮੈਂ ਔਰ ਭਗਵੰਤ ਮਾਨ ਦੀ ਸਰਕਾਰ, ਮੁੱਖ ਮੰਤਰੀ ਸਾਹਿਬ, ਸਾਰੇ ਐਮਐਲਏ, ਸਾਰੇ ਵਜ਼ੀਰ ਔਰ ਕੇਜਰੀਵਾਲ ਸਾਹਿਬ ਦੀ ਟੀਮ ਨਿਕਲੀ ਹੈ ਕਿ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਰੋਕਿਆ ਜਾਵੇ, ਇੱਥੇ ਕਾਰੋਬਾਰ ਦਿੱਤੇ ਜਾਣ, ਧੱਕੇ ਨਾ ਖਾਣ।
ਇੱਕ ਰੰਧਾਵਾ ਸਾਹਿਬ, ਆਰਟੀਓ ਦਾ ਕੰਮ ਨੇ ਟਰੱਕ ਆਪਰੇਟਰਾਂ ਦੇ ਬਹੁਤ ਮੁਸ਼ਕਲ ਨਾਲ ਹੋ ਰਹੇ ਨੇ, ਤਾਂ ਵੀ ਉੱਥੇ ਧਿਆਨ ਦਿੱਤਾ ਜਾਵੇ ਵੀ ਬਹੁਤ ਖੱਜਲ ਖੁਆਰੀ ਹੁੰਦੀ ਹੈ, 6-6 ਮਹੀਨੇ ਖੱਜਲ।
ਇਹਨਾਂ ਭਾਈਚਾਰੇ 'ਚ ਵੀ ਪਰਸੋਂ ਐਸਟੀਸੀ ਸਾਹਿਬ ਨਾਲ ਮੀਟਿੰਗ ਕਰਕੇ ਦੱਸਿਆ, ਉਹਨਾਂ ਨੂੰ ਕਿਹਾ ਕਿ ਮੇਰਾ ਕੋਈ ਵੀ ਪੰਜਾਬ ਦਾ ਟਰਾਂਸਪੋਰਟਰ ਅਗਰ ਖੱਜਲ ਖਰਾਬ ਕਰੇਗਾ ਕੋਈ ਅਫਸਰ, ਤਾਂ ਉਹਨੂੰ ਉਹਦਾ ਖਮਿਆਜਾ ਭੁਗਤਣਾ ਪਏਗਾ।
ਜਨਵਰੀ ਦੀ ਗੱਡੀ ਆਈ ਸੀ, 6 ਮਹੀਨਿਆਂ ਬਾਅਦ ਆਰਸੀ ਮਿਲੀ।
ਆ ਜਿਹੜੇ ਲੋਕ ਮਨਮਰਜ਼ੀਆਂ ਕਰਦੇ ਆ, ਆ ਤੁਹਾਡੇ ਮੇਰੇ ਸਾਹਮਣੇ ਇੱਕ ਮਿੱਤਰ ਨੇ, ਇਹਨੇ ਮਿੱਤਰ ਨੇ 23/1/25 ਤੇ ਇਹ ਜਿਹੜੀ ਲੇਟ ਲਤੀਫੀ ਹੈ, ਮਾਨ ਸਾਹਿਬ ਖੁਦ, ਟਰਾਂਸਪੋਰਟ ਮੰਤਰੀ, ਐਸਟੀਸੀ ਸਾਹਿਬ ਔਰ ਮੈਂ ਖੁਦ, ਜੇ ਮੈਨੂੰ ਪੰਜਾਬ ਦਾ ਟਰਾਂਸਪੋਰਟ ਵਿੰਗ ਦਾ ਪ੍ਰਧਾਨ ਬਣਾਇਆ, ਤਾਂ ਇਹ ਜਿਹੜੀ ਲੇਟ ਲਤੀਫੀ ਹੈ, ਮੇਰੇ ਆ ਚੈਨਲਾਂ ਦੇ ਉੱਪਰ ਜਿਹੜੀ ਖਬਰ ਚੱਲ ਰਹੀ ਹੈ, ਸਾਰੇ ਅਧਿਕਾਰੀ ਇਸ ਨੂੰ, ਆਰਟੀਓ ਸਾਹਿਬਾਨ, ਡੀਟੀਓ ਸਾਹਿਬਾਨ, ਐਸਟੀਸੀ ਦਫ਼ਤਰ ਦੇ ਅਧਿਕਾਰੀਆਂ ਨੂੰ ਬੇਨਤੀ ਹੈ ਵੀ ਇਹ ਚੀਜ਼ਾਂ ਨੂੰ ਸੁਧਾਰੋ, ਨਹੀਂ ਤਾਂ ਇਹਦੇ ਲਈ ਸਰਕਾਰ ਫਿਰ ਸਖਤੀ ਕਰੂਗੀ।
ਰਜਿਸਟ੍ਰੇਸ਼ਨ ਹੋਈ ਹੋਈ ਹੈ ਜੀ। 24/6 ਨੂੰ ਗੱਡੀ ਆਰਸੀ।
ਜਿਹੜੇ ਐਮਬੀਏ ਨੇ ਜੀ, ਉਹ ਕਹਿੰਦੇ ਨੇ ਸਿਰੇ ਪੈਸੇ ਵੀ ਲੈਂਦੇ ਨੇ ਦੋ ਨੰਬਰ 'ਚੋਂ, ਕਹਿੰਦੇ ਨੇ ਸਾਡਾ ਕੁਝ ਨਹੀਂ ਵਿਗਾੜ ਸਕਦੇ। ਜਿਹੜਾ ਸੰਗਰੂਰ ਦਾ ਐਮਬੀਏ, ਉਹ ਮਤਲਬ ਟਰੱਕਾਂ ਵਾਲਿਆਂ ਨੂੰ, ਆਪਰੇਟਰਾਂ ਨੂੰ ਜਾਂ ਆਮ ਟਰਾਂਸਪੋਰਟ ਨੂੰ ਬਹੁਤ ਪ੍ਰੋਬਲਮ ਕਰਦਾ। ਜੋ ਆਪਾਂ ਜਦੋਂ ਗੱਡੀ ਪਾਸ ਕਰਾਉਣ ਜਾਂਦੇ ਨੇ, ਉਹ ਸਰੇਆਮ ਕਹਿੰਦੇ ਵੀ ਮੈਂ ਪੈਸੇ ਮੈਂ ਤਾਂ ਹੀ ਲਊਂਗਾ, ਜਿਹੜਾ ਕੁਝ ਕਰਨਾ ਮੇਰਾ ਕਰ ਲਓ। ਇਹ ਵੀ ਕਹਿੰਦਾ।
ਮੈਨੂੰ ਇੱਕ ਵੀ ਕੇਸ ਦਿਖਾ ਦਿਓ ਜਿਹੜਾ ਇਹ ਪੈਸੇ ਮੰਗਦਾ, ਮੈਂ ਉਹਦਾ ਇਲਾਜ ਕਰ ਦੂੰਗਾ।
ਠੀਕ ਹੈ ਜੀ।
ਇੱਕ ਵੀ ਕੇਸ ਦਿਖਾ ਦਿਓ ਜਿੱਥੋਂ ਦੋ ਨੰਬਰ ਦਾ ਕੰਮ ਹੁੰਦਾ, ਮੈਂ ਉਹਦਾ ਇਲਾਜ ਕਰਾਂਗਾ।
ਠੀਕ ਹੈ ਸਰ, thank you ਜੀ।
ਗੱਡੀ ਦੇ ਹੁਣ 405,000 ਦਾ ਮਿਲਦਾ ਜੀ ਉਹ ਗੱਡੀ ਦਾ। ਆਰਟੀਓ ਉਸ ਗੱਡੀ ਨੂੰ ਰੋਕਦਾ ਨਹੀਂ ਹੈਗਾ, ਜਿਸ ਕੋਲੇ ਉਹ ਕਾਰਡ ਨਹੀਂ ਉਸ ਨੂੰ ਤਾਂ ਚਲਾਉਣਾ ਹੁੰਦਾ।
ਕਿਰਪਾ ਕਰਕੇ ਤੁਸੀਂ ਕਾਈਂਡਲੀ ਮੈਨੂੰ ਇੱਕ ਕਾਰਡ ਦਿਖਾ ਦਿਓ, ਉਹਦਾ ਇਲਾਜ ਮੈਂ ਕਰਾਂਗਾ।
ਪੰਜਾਬ ਚ ਨਹੀਂ ਕਾਰਡ ਮੈਂ ਦਿਖਾ
ਨਹੀਂ, ਮੇਰੀ ਬੇਨਤੀ ਸੁਣ ਲਓ। ਮੈਂ ਇਹ ਨਹੀਂ ਕਹਿੰਦਾ ਕਿ ਪੁਰਾਣੇ ਟਾਈਮ 'ਚ ਤਾਂ ਸਭ ਕੁਝ ਚੱਲਦਾ ਸੀ, ਇਹ ਸਰਕਾਰ ਦੇ ਵਿੱਚ ਇਹੋ ਜਿਹਾ ਕੁਝ ਨਹੀਂ। ਜੇ ਕੁਝ ਹੈ ਤਾਂ ਮੇਰੇ ਧਿਆਨ 'ਚ ਲਿਆਓ, ਉਹਦਾ ਇਲਾਜ ਕਰਾਂਗਾ।
ਹੁਣ ਵੀ ਹੈ ਜੀ, ਅੱਜ ਵੀ ਹੈ ਉਹ।
ਮੇਰੇ ਖਿਆਲ ਪੰਜਾਬ 'ਚ ਹੈ ਨਹੀਂ।
ਪੰਜਾਬ 'ਚ ਨਹੀਂ ਹੈ।
ਪੰਜਾਬ 'ਚ ਨਹੀਂ। ਅਗਰ ਕਿਤੇ ਤੁਹਾਡੇ ਹੈਗਾ, ਜੇ ਤੁਹਾਨੂੰ ਕਿਤੇ ਤੁਹਾਡੇ ਲੱਗਦਾ ਮਨਸ਼ਾ ਕਿਤੇ ਹੈ ਕਿ ਇਹੋ ਜਿਹਾ ਕੋਈ ਤੁਹਾਡੇ ਨਾਲ ਹੋਇਆ, ਤਾਂ ਮੈਨੂੰ, ਮੈਂ ਜਾਣ ਲੱਗਿਆ।
ਤਾਂ ਪਟਿਆਲੇ ਆਰਟੀਓ ਨੂੰ ਜੁਰਮਾਨਾ ਕਰਿਆ ਜੀ, ਮੇਰੇ ਨਾਲ ਗੱਡੀ ਸੀ, ਉਸ ਨੂੰ ਛੱਡਿਆ ਕਾਰਡ ਦੇ ਕੇ।
ਮੈਂ ਪੁਰਾਣੀ ਸਰਕਾਰਾਂ ਦੀ ਗੱਲ ਨਹੀਂ ਕਰਦਾ ਛੋਟੇ, ਮੈਂ ਹੁਣ ਦੀ ਗੱਲ ਕਰਦਾ। ਮੈਨੂੰ ਇੱਕ ਵੀ ਸਾਬਤ ਕਰਾ ਦਿਓ, ਇੱਕ ਹੀ ਮੈਨੂੰ, ਮੈਂ ਮੇਰੀ ਬੇਨਤੀ ਹੈ, ਮੈਨੂੰ ਇੱਕ ਵੀ ਸਾਬਤ ਕਰਾ ਦਿਓ, ਮੈਂ ਉੱਤੇ ਕਾਰਵਾਈ ਕਰਾਂਗਾ।
ਠੀਕ ਹੈ ਜੀ।
ਬਹੁਤ ਧੰਨਵਾਦ ਤੁਹਾਡਾ ਜੀ।